Gangster Goldy Brar ਨੂੰ ਅੱਤਵਾਦੀ ਐਲਾਨ ਕਰ ਦਿੱਤਾ ਗਿਆ। ਉਹੀ Goldy Brar ਜਿਹਨੇ ਸਿੱਧੂ Moosewala ਕਤਲकांਡ ਦੀ ਜ਼ਿੰਮੇਵਾਰੀ ਚੁੱਕੀ ਸੀ, ਹੁਣ ਉਸ ਨੂੰ ਯੂਏਪੀਏ ਦੇ ਸ਼ਡਿਊਲ ਚਾਰ ਦੇ ਅਧੀਨ ਅੱਤਵਾਦੀ ਐਲਾਨ ਦਿੱਤਾ ਗਿਆ। ਇਸ ਬਾਰੇ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਗਈ ਹੈ ਇੱਕ ਗਜ਼ਟਿਡ ਇਨਫੋਰਮੇਸ਼ਨ ਦੇ ਵਿੱਚ, ਜਿਹੜੀ ਕਿ ਕੇਂਦਰ ਸਰਕਾਰ ਦੇ ਗ੍ਰਹਿ ਮੰਤਰਾਲੇ ਵੱਲੋਂ ਸਾਂਝੀ ਕੀਤੀ ਗਈ ਹੈ। ਯਾਨੀ ਕਿ ਗ੍ਰਹਿ ਮੰਤਰਾਲੇ ਦਾ ਇਹ ਨਵਾਂ ਫੈਸਲਾ ਆਇਆ ਕਿ Goldy Brar, ਜਿਹੜਾ ਕਿ ਕੈਨੇਡਾ ਦੇ ਬਰੈਂਪਟਨ ਦੇ ਵਿੱਚ ਰਹਿੰਦਾ ਦੱਸਿਆ ਜਾਂਦਾ ਆ, ਉਸ ਦੇ ਖਿਲਾਫ ਜਿੱਥੇ ਪਹਿਲਾਂ ਰੈੱਡ ਕਾਰਨਰ ਨੋਟਿਸ ਜਾਰੀ ਹੋਇਆ ਸੀ, ਉੱਥੇ ਹੀ ਹੁਣ ਉਸ ਨੂੰ ਟੈਰਰਿਸਟ ਐਲਾਨ ਕਰ ਦਿੱਤਾ ਹੈ, ਅੱਤਵਾਦੀ ਐਲਾਨ ਕਰ ਦਿੱਤਾ ਗਿਆ gangster Goldy Brar ਨੂੰ। ਤੁਹਾਨੂੰ ਦੱਸ ਦਈਏ ਕਿ ਇੰਟਰਪੋਲ ਦੇ ਵੱਲੋਂ ਰੈੱਡ ਕਾਰਨਰ ਨੋਟਿਸ ਜ਼ਰੂਰ ਜਾਰੀ ਕੀਤਾ ਗਿਆ ਸੀ, ਉਸ ਦੇ ਖਿਲਾਫ ਨਾਨ ਬੇਲੇਬਲ ਵਾਰੰਟ ਜਾਰੀ ਕੀਤੇ ਗਏ ਸੀ, ਪਰ ਅਜੇ ਤੱਕ Goldy Brar ਨੂੰ ਭਾਰਤ ਲਿਆਉਣ ਦੀ ਪ੍ਰਕਿਰਿਆ ਉੱਤੇ ਸਵਾਲ ਖੜੇ ਜ਼ਰੂਰ ਹੋ ਰਹੇ ਸੀ, ਪਰ ਹੁਣ Goldy Brar ਨੂੰ ਅੱਤਵਾਦੀ ਐਲਾਨ ਕਰ ਦਿੱਤਾ ਗਿਆ। ਸਿਰਫ ਇੰਨਾ ਹੀ ਨਹੀਂ, ਯੂਨੀਅਨ ਮਿਨਿਸਟਰ ਵੱਲੋਂ ਇਹ ਵੀ ਕਿਹਾ ਗਿਆ, ਯੂਨੀਅਨ ਮੰਤਰਾਲੇ ਵੱਲੋਂ ਕਿਹਾ ਗਿਆ ਹੈ ਕਿ Goldy Brar ਦੀ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਨਾਲ ਸ਼ਮੂਲੀਅਤ ਹੈਗੀ ਸੀ, ਜਿਸ ਕਾਰਨ ਯੂਏਪੀਏ ਦੇ ਸ਼ਡਿਊਲ ਚਾਰ ਦੇ ਅਧੀਨ ਉਸ ਨੂੰ ਅੱਤਵਾਦੀ ਐਲਾਨਿਆ ਗਿਆ। ਬੱਬਰ ਖਾਲਸਾ ਇੰਟਰਨੈਸ਼ਨਲ ਆਪਣੇ ਆਪ ਦੇ ਵਿੱਚ ਇੱਕ ਇਹੋ ਜਿਹੀ ਆਰਗੇਨਾਈਜੇਸ਼ਨ ਹੈ, ਸੰਗਠਨ ਹੈ, ਜਿਸ ਨੂੰ ਅੱਤਵਾਦੀ ਸੰਗਠਨ ਐਲਾਨਿਆ ਹੋਇਆ ਔਰ ਭਾਰਤ ਦੇ ਵਿੱਚ ਤਾਂ ਬਿਲਕੁਲ ਹੀ ਬੈਨਡ ਆਰਗੇਨਾਈਜੇਸ਼ਨ ਹੈਗੀ ਹੈ। ਔਰ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਨਾਲ Goldy Brar ਦੀ ਸ਼ਮੂਲੀਅਤ ਦੱਸੀ ਜਾ ਰਹੀ ਹੈ ਕਿ ਸਿੱਧੂ ਮੂਸੇਵਾਲੇ ਦਾ ਕਤਲ ਕਰਨ ਵਾਲਾ gangster Goldy Brar ਦਰਅਸਲ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਨਾਲ ਜੁੜਿਆ ਹੋਇਆ ਹੈ। Goldy Brar ਦੇ ਖਿਲਾਫ ਵੀਹ ਸੌ ਬਾਈ ਦੇ ਵਿੱਚ ਨਾਨ ਬੇਲੇਬਲ ਵਾਰੰਟਸ ਜਾਰੀ ਹੁੰਦੇ ਨੇ। ਵੀਹ ਸੌ ਬਾਈ ਦੇ ਵਿੱਚ ਹੀ Goldy Brar ਦੇ ਖਿਲਾਫ ਜਿਹੜਾ ਹੈ ਉਹ ਇੰਟਰਪੋਲ ਵੱਲੋਂ ਰੈੱਡ ਕਾਰਨਰ ਨੋਟਿਸ ਜਾਰੀ ਕੀਤਾ ਜਾਂਦਾ, ਪਰ ਆਖਿਰਕਾਰ ਹੁਣ ਉਸ ਨੂੰ ਅੱਤਵਾਦੀ ਵੀ ਐਲਾਨ ਦਿੱਤਾ ਗਿਆ। ਇੰਨਾ ਕੁਝ ਹੋ ਚੁੱਕਿਆ, ਪਰ ਸਵਾਲ ਅਜੇ ਵੀ ਉਹ ਖੜਾ ਹੋ ਰਿਹਾ ਕਿ Goldy Brar ਨੂੰ ਭਾਰਤ ਲਿਆਉਣ ਦੀ ਪ੍ਰਕਿਰਿਆ ਕਿਉਂ ਪੂਰੀ ਨਹੀਂ ਕੀਤੀ ਗਈ, ਕਿਉਂਕਿ Goldy Brar ਦੇ ਖਿਲਾਫ ਨਾ ਸਿਰਫ ਸਿੱਧੂ Moosewala ਕਤਲकांਡ ਦਾ ਇਲਜ਼ਾਮ ਹੈ, ਜਿੱਥੇ ਚਾਰਜ ਸ਼ੀਟਸ ਦੇ ਵਿੱਚ ਉਹਦਾ ਨਾਮ ਹੈਗਾ ਹੈ ਕਿਉਂਕਿ ਉਸ ਨੇ ਜ਼ਿੰਮੇਵਾਰੀ ਚੁੱਕੀ ਸੀ। ਜਦੋਂ ਜ਼ਿੰਮੇਵਾਰੀ ਚੁੱਕੀ ਗਈ ਸੀ ਲਾਰੈਂਸ ਬਿਸ਼ਨੋਈ ਦੇ ਗੈਂਗ ਵੱਲੋਂ, ਤਾਂ ਉਸ ਦੇ ਵਿੱਚ Goldy Brar ਦਾ ਵੀ ਨਾਮ ਸਾਹਮਣੇ ਆਇਆ ਸੀ। ਔਰ ਹੁਣ ਤੱਕ Goldy Brar ਨੂੰ ਸਾਜ਼ਿਸ਼ ਘਾੜਿਆਂ ਦੇ ਵੱਲੋਂ ਦੱਸਿਆ ਜਾਂਦਾ ਜਿਨ੍ਹਾਂ ਨੇ ਸਿੱਧੂ Moosewala ਦਾ ਕਤਲकांਡ ਕੀਤਾ ਸੀ। ਖੈਰ, Goldy Brar ਤੇ ਲਾਰੈਂਸ ਬਿਸ਼ਨੋਈ ਆਪਸ ਦੇ ਵਿੱਚ ਬੜੇ ਕਰੀਬੀ ਨੇ, ਤਾਂ ਹਰ ਕੋਈ ਜਾਣਦਾ ਆ, ਔਰ ਖਾਸ ਕਰਕੇ ਸਿੱਧੂ Moosewala ਕਤਲकांਡ ਤੋਂ ਬਾਅਦ ਔਰ ਲਾਰੈਂਸ ਦੀਆਂ ਇੰਟਰਵਿਊਜ਼ ਤੋਂ ਬਾਅਦ Goldy Brar ਦੀ ਅਹਿਮੀਅਤ ਜਿਹੜੀ ਆ ਉਹ ਪਤਾ ਲੱਗਣ ਲੱਗ ਗਈ ਹੈ ਕਿ ਲਾਰੈਂਸ ਦੇ ਗਰੁੱਪ ਦੇ ਵਿੱਚ ਕੀ ਹੈ। ਪਰ ਸਿੱਧੂ Moosewala ਕਤਲकांਡ ਹੁੰਦਾ, ਜਿਸ ਤੋਂ ਬਾਅਦ ਉਦੋਂ ਤੋਂ ਹੀ Goldy Brar ਜਿਹੜਾ ਉਹ ਜ਼ਿਆਦਾ ਉੱਭਰ ਕੇ ਸਾਹਮਣੇ ਆਉਣ ਲੱਗ ਜਾਂਦਾ ਹੈ। Goldy Brar ਦੀ ਮੌਜੂਦਗੀ ਦਾ ਪਤਾ ਜਿਹੜਾ ਹੈ ਉਹ ਪ੍ਰਸ਼ਾਸਨ ਨੂੰ ਲੱਗਣ ਲੱਗ ਜਾਂਦਾ ਔਰ ਪ੍ਰਸ਼ਾਸਨ ਉਸ ਤੋਂ ਬਾਅਦ Goldy Brar ਦੇ ਪਿੱਛੇ ਪੈ ਜਾਂਦਾ। ਪਰ ਅਜੇ ਤੱਕ Goldy Brar ਦੇ ਖਿਲਾਫ ਬਹੁਤ ਸਾਰੇ ਇਦਾਂ ਦੇ ਕੇਸਿਸ ਨੇ ਜਿਹੜੇ ਭਾਰਤ ਦੇ ਵਿੱਚ ਦਰਜ ਨੇ। ਉਹਦੇ ਵਿੱਚ ਸਰਹੱਦ ਪਾਰ ਤੋਂ ਡਰੋਨ ਜ਼ਰੀਏ ਆਉਣ ਵਾਲੇ ਹਥਿਆਰ, ਆਈਈਡੀਜ਼ ਅਤੇ ਨਸ਼ਾ ਵੀ ਵਿੱਚ ਸ਼ਾਮਿਲ ਹੈਗਾ ਹੈ, ਕਿਉਂਕਿ ਬਹੁਤ ਵਾਰ ਇਦਾਂ ਦੇਖਿਆ ਜਾਂਦਾ ਹੈ ਕਿ ਖਾਸ ਕਰਕੇ ਪੰਜਾਬ ਤੇ ਰਾਜਸਥਾਨ ਦੀਆਂ ਸਰਹੱਦਾਂ ਲੰਘ ਕੇ ਕਈ ਡਰੋਨਸ ਭਾਰਤ ਦੇ ਵਿੱਚ ਸ਼ਾਮਿਲ ਹੁੰਦੇ ਨੇ, ਆਉਂਦੇ ਨੇ, ਔਰ ਉਹਨਾਂ ਦੇ ਉਹਨਾਂ ਡਰੋਨਸ ਦੇ ਨਾਲ ਨਾਲ ਮਾਰੂ ਹਥਿਆਰ ਆਉਂਦੇ ਨੇ। ਕਦੀ ਪਿਸਤੌਲਾਂ ਹੁੰਦੀਆਂ ਨੇ, ਕਦੀ ਰਾਈਫਲ ਹੁੰਦੀ ਹੈ, ਕਦੀ ਨਸ਼ਾ ਤਸਕਰੀ ਕੀਤੀ ਜਾਂਦੀ ਹੈ ਉਹਨਾਂ ਦੇ ਜ਼ਰੀਏ, ਔਰ ਉਸ ਦੇ ਵਿੱਚ ਵੀ ਜਿੱਥੇ ਬੱਬਰ ਖਾਲਸਾ ਇੰਟਰਨੈਸ਼ਨਲ ਦਾ ਨਾਮ ਆਉਂਦਾ ਸੀ, ਹੁਣ Goldy Brar ਦਾ ਨਾਮ ਵੀ ਉਹਦੇ ਨਾਲ ਜੋੜਿਆ ਜਾ ਰਿਹਾ। gangster Goldy Brar ਡਰੋਨ ਜ਼ਰੀਏ ਤਸਕਰੀ ਵੀ ਕਰਵਾਉਂਦਾ, ਭਾਵੇਂ ਨਸ਼ੇ ਦੀ ਹੋਵੇ ਭਾਵੇਂ ਹਥਿਆਰਾਂ ਦੀ ਹੋਵੇ। ਦੂਜੇ ਪਾਸੇ ਫੰਡਿੰਗ ਵੀ ਜਿਹੜੀ ਹੈ ਉਹ ਭਾਰਤ ਦੇ ਅੰਦਰ ਟੈਰਰਿਸਟ ਗਰੁੱਪਸ ਨੂੰ ਕਰਦਾ ਪਿਆ Goldy Brar, ਇਹ ਵੀ ਇਲਜ਼ਾਮ ਲੱਗੇ ਨੇ। ਨਾਲੋਂ ਨਾਲ ਇਹ ਵੀ ਕਿਹਾ ਹੈ ਕਿ ਭਾਰਤ ਅੰਦਰ ਅੱਤਵਾਦੀ ਗਤੀਵਿਧੀਆਂ ਨੂੰ ਫੰਡ ਕਰਨ ਦੇ ਵਿੱਚ ਵੀ ਉਸ ਦਾ ਬਹੁਤ ਵੱਡਾ ਹੱਥ ਹੈਗਾ ਆ, ਔਰ ਨਾਲ ਦੀ ਨਾਲ ਵੱਖ-ਵੱਖ ਥਾਵਾਂ ਦੇ ਉੱਤੇ ਹੋਣ ਵਾਲੇ ਗੈਂਗਸਟਰਸ ਦੇ ਨਾਲ ਮੁੱਠਭੇੜਾਂ ਦੇ ਵਿੱਚ ਵੀ ਉਸ ਦੀ ਖਾਸੀ ਸ਼ਮੂਲੀਅਤ ਦੱਸੀ ਜਾ ਰਹੀ ਹੈ। Goldy Brar ਜਿਹੜਾ ਹੈ ਉਹ ਐਂਟੀ ਗੈਂਗਸਟਰਸ ਦੇ ਖਿਲਾਫ ਗੈਂਗ ਵਾਰ ਵੀ ਪਲਾਨ ਕਰ ਰਿਹਾ, ਇਹ ਵੀ ਕਿਤੇ ਨਾ ਕਿਤੇ ਇਲਜ਼ਾਮ Goldy Brar ਦੇ ਉੱਤੇ ਲੱਗਦੇ ਨਜ਼ਰ ਆ ਰਿਹਾ ਇੱਕ ਆਰਟੀਕਲ ਦੇ ਮੁਤਾਬਕ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ Goldy Brar ਦੇ ਖਿਲਾਫ ਹੁਣ ਇੱਕ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ। ਉਹੀ Goldy Brar ਜਿਹੜਾ ਸਿੱਧੂ Moosewala ਕਤਲकांਡ ਦੇ ਵਿੱਚ ਲੋੜੀਂਦਾ ਸੀ ਔਰ ਬਰੈਂਪਟਨ ਦੇ ਵਿੱਚ ਫਿਲਹਾਲ ਦੱਸਿਆ ਜਾ ਰਿਹਾ, ਕੈਨੇਡਾ ਦੇ ਬਰੈਂਪਟਨ ਦੇ ਵਿੱਚ Goldy Brar ਬੈਠਿਆ ਦੱਸਿਆ ਜਾ ਰਿਹਾ, ਔਰ Goldy Brar ਦੇ ਖਿਲਾਫ ਹੁਣ ਇਹ ਕਾਰਵਾਈ ਕੀਤੀ ਗਈ ਹੈ। ਯੂਨੀਅਨ ਗਵਰਨਮੈਂਟ ਦੇ ਵੱਲੋਂ, ਉਸਦੇ ਗ੍ਰਹਿ ਮੰਤਰਾਲੇ ਦੇ ਵੱਲੋਂ Goldy Brar ਨੂੰ ਅੱਤਵਾਦੀ ਐਲਾਨ ਕਰ ਦਿੱਤਾ ਹੈ। ਇਸ ਤੋਂ ਪਹਿਲਾਂ ਇੰਟਰਪੋਲ ਵੱਲੋਂ ਰੈੱਡ ਕਾਰਨਰ ਨੋਟਿਸ ਜਾਰੀ ਹੋਇਆ ਸੀ, ਪਰ ਹੁਣ ਅੱਤਵਾਦੀ ਹੀ ਐਲਾਨ ਦਿੱਤਾ ਹੈ। ਇਸ ਦੇ ਨਾਲ ਇਹ ਵੀ ਦੱਸਿਆ ਹੈ ਕਿ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਨਾਲ Goldy Brar ਦੇ ਖਾਸੇ ਸੰਬੰਧ ਨੇ, ਜਿਨ੍ਹਾਂ ਦੇ ਚੱਲਦੇ Goldy Brar ਨੂੰ ਅੱਤਵਾਦੀ ਐਲਾਨਿਆ ਗਿਆ, ਔਰ ਉਸ ਦੇ ਵਿੱਚ ਕਈ ਇਹੋ ਜਿਹੀਆਂ ਗੱਲਾਂ ਨੇ ਜਿਹੜੀਆਂ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਔਰ ਆਸ-ਪਾਸ ਦੇ ਸੂਬਿਆਂ ਦੇ ਵਿੱਚ ਹੋ ਰਹੀਆਂ ਨੇ, ਜਿਨ੍ਹਾਂ ਦੇ ਵਿੱਚ Goldy Brar ਦੀ ਸ਼ਮੂਲੀਅਤ ਹੈ। ਯਾਨੀ ਕਿ ਗੈਂਗਸਟਰਸ ਦੀਆਂ ਐਕਟੀਵਿਟੀਜ਼ ਜਿਹੜੀਆਂ ਹੈਗੀਆਂ ਨੇ ਉਹਦੇ ਵਿੱਚ ਵੀ Goldy Brar ਦੀ ਸ਼ਮੂਲੀਅਤ ਦੱਸੀ ਜਾ ਰਹੀ ਹੈ। ਵੱਡੇ ਵੱਡੇ ਵਾਰਦਾਤਾਂ ਹੋਈਆਂ ਨੇ, ਉਹਨਾਂ ਦੇ ਵਿੱਚ Goldy Brar ਦੀ ਕਿਤੇ ਨਾ ਕਿਤੇ ਸ਼ਮੂਲੀਅਤ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ। ਇਸੇ ਦੇ ਚੱਲਦੇ ਹੁਣ ਆਖਿਰਕਾਰ ਇਹ ਫੈਸਲਾ ਕਰ ਲਿਆ ਗਿਆ ਕਿ ਉਸ ਨੂੰ ਅੱਤਵਾਦੀ ਐਲਾਨ ਦਿੱਤਾ ਜਾਵੇ ਔਰ ਉਸ ਨੂੰ ਯੂਏਪੀਏ ਦੇ ਸ਼ਡਿਊਲ ਚਾਰ ਦੇ ਮੁਤਾਬਿਕ ਅੱਤਵਾਦੀ ਐਲਾਨ ਦਿੱਤਾ ਗਿਆ। ਪਰ ਆਉਣ ਵਾਲੀ ਗੱਲ ਇਹ ਹੁਣ ਦੇਖਣੀ ਹੋਵੇਗੀ ਕਿ ਕੀ ਰੈੱਡ ਕਾਰਨਰ ਨੋਟਿਸ ਦੇ ਚੱਲਦੇ Goldy Brar ਨੂੰ ਭਾਰਤ ਲਿਆਂਦਾ ਜਾਵੇਗਾ ਔਰ ਸਿੱਧੂ Moosewala ਕਤਲकांਡ ਦੇ ਨਾਲ ਨਾਲ ਬਾਕੀ ਕਈ ਜਿਹੜੇ ਮਾਮਲੇ ਨੇ, ਜਿਨ੍ਹਾਂ ਦੇ ਵਿੱਚ ਰੰਗਦਾਰੀਆਂ ਵੀ ਨੇ, ਕਤਲकांਡ ਵੀ ਨੇ ਔਰ ਇਰਾਦਾ ਕਤਲ ਵੀ ਨੇ, ਕਈ ਇਹੋ ਜਿਹੇ ਵਾਕਿਆ ਹੈਗੇ ਨੇ ਜਿਹਦੇ ਵਿੱਚ Goldy Brar ਦਾ ਨਾਮ ਸ਼ਰੇਆਮ ਸਾਹਮਣੇ ਆਇਆ ਅੱਜ ਤੱਕ, ਉਹਨਾਂ ਦੇ ਵਿੱਚ ਵੀ ਕੀ Goldy Brar ਨੂੰ ਟ੍ਰਾਇਲ ਦੇ ਵਿੱਚ ਲਿਆਂਦਾ ਜਾਵੇਗਾ ਜਾਂ ਫਿਰ ਸਿੱਧੂ Moosewala ਕਤਲकांਡ ਨੂੰ ਲੈ ਕੇ Goldy Brar ਦਾ ਭਵਿੱਖ ਜਿਹੜਾ ਉਹ ਕੀ ਡਿਸਾਈਡ ਕੀਤਾ ਜਾਂਦਾ ਆ ਅੰਤਰਰਾਸ਼ਟਰੀ ਪੱਧਰ ਦੇ ਉੱਤੇ, ਜਾਂ ਇੰਟਰਪੋਲ ਵੱਲੋਂ ਲਗਾਇਆ ਗਿਆ ਰੈੱਡ ਕਾਰਨਰ ਨੋਟਿਸ ਜ਼ਾਇਆ ਹੀ ਗਿਆ ਹਜੇ ਤੱਕ, ਇਹ ਵੀ ਆਉਣ ਵਾਲਾ ਭਵਿੱਖ ਹੀ ਦੱਸੇਗਾ। ਜੋ ਵੀ ਹੋਏਗਾ ਤੁਹਾਨੂੰ ਦੱਸਦੇ ਰਹਾਂਗੇ, ਪਰ ਫਿਲਹਾਲ Goldy Brar ਨੂੰ ਅੱਤਵਾਦੀ ਐਲਾਨ ਦਿੱਤਾ ਗਿਆ।
Subscribe to One India channel and never miss an update.